ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅੱਜ ਵਾਲੀ ਕਲੈਕਸ਼ਨ ਬਹੁਤ ਸੋਹਣੀ ਰਹਿਣ ਵਾਲੀ ਹੈ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਫ੍ਰੀ ਸ਼ਿਪਿੰਗ ਦੇ ਨਾਲ ਸਾਰੇ ਸੂਟ ਤੁਹਾਨੂੰ ਮਿਲਣਗੇ। 999 ਰੁਪਇਆਂ ਦੇ ਵਿੱਚ ਇਹ ਮਾਰਬਲ ਪ੍ਰਿੰਟ ਦੇ ਵਿੱਚ ਕਾਟਨ ਦੇ ਸੂਟ ਆਣਗੇ, ਪਿਓਰ ਸ਼ਿਫੋਨ ਦਾ ਦੁਪੱਟਾ ਰਹੂਗਾ। ਫੈਬਰਿਕ ਆ ਜਿਹੜਾ ਇਹਦੇ ਵਿੱਚ 2.5 ਮੀਟਰ ਹੀ ਮਿਲੂਗਾ ਤੁਹਾਨੂੰ। ਸ਼ਰਟ ਕਾਟਨ ਦੀ ਰਹੇਗੀ ਪ੍ਰਿੰਟਡ, ਨੈਕ ਦੇ ਉੱਪਰ ਐਮਬ੍ਰਾਇਡਰੀ ਰਹੂਗੀ। ਦੁਪੱਟਾ ਪਿਓਰ ਕਾਟਨ ਦਾ ਰਹੇਗਾ ਪ੍ਰਿੰਟਡ, ਬਾਟਮ ਵੀ ਕਾਟਨ ਦੀ ਆਏਗੀ ਪ੍ਰਿੰਟਡ। ਪ੍ਰੀਮੀਅਮ ਕਲੈਕਸ਼ਨ ਹੈ ਇਹ। 2.25 ਮੀਟਰ ਸ਼ਰਟ ਦਾ ਫੈਬਰਿਕ ਰਹੂਗਾ, 2.5 ਮੀਟਰ ਬਾਟਮ ਦਾ ਫੈਬਰਿਕ ਰਹੂਗਾ ਤੇ 2 2.25 ਮੀਟਰ ਹੀ ਜਿਹੜਾ ਹੈਗਾ ਇਹਦਾ ਦੁਪੱਟੇ ਦਾ ਫੈਬਰਿਕ ਰਹੂਗਾ। ਫ੍ਰੀ ਸ਼ਿਪਿੰਗ ਦੇ ਨਾਲ ਬਹੁਤ ਹੀ ਇਹਦੇ ਵਿੱਚ ਕਲਰ ਤੇ ਡਿਜ਼ਾਈਨ ਹੈਗੇ ਆ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਲੈਣਾ ਚਾਹੁੰਦੇ ਹੋ ਤਾਂ ਨੰਬਰ ਆਪਣਾ ਸਕਰੀਨ ਦੇ ਉੱਪਰ ਚੱਲ ਰਿਹਾ, ਇਸ ਨੰਬਰ ਤੇ ਜਾ ਕੇ ਤੁਸੀਂ WhatsApp ਤੇ ਮੈਸੇਜ ਕਰ ਦਿਓ। ਰੇਟ ਮੈਂ ਨਾਲ ਦੀ ਨਾਲ ਮੈਂਸ਼ਨ ਕੀਤੇ ਹੋਏ ਹੈ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰਨਾ ਚਾਹੁੰਦੇ ਹੋ ਤਾਂ ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਪੇਮੈਂਟ ਹੈ ਜਿਹੜੀ ਉਹ ਆਨਲਾਈਨ ਰਹੂਗੀ। 599 ਰੁਪਇਆਂ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਬਹੁਤ ਹੀ ਵਧੀਆ ਫਾਈਨ ਕਾਟਨ ਦੇ ਵਿੱਚ ਪੂਰਾ ਸੂਟ ਰਹੂਗਾ। ਡਿਜ਼ਾਈਨਰ ਜਿਹੀ ਨੈਕ ਬਣੀ ਹੋਈ ਹੈ, ਨੈਕ ਦੇ ਉੱਪਰ ਐਮਬ੍ਰਾਇਡਰੀ ਰਹੂਗੀ। ਪ੍ਰਿੰਟ ਤੇ ਕਲਰ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਨੇ। ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਇਹਨਾਂ ਸਸਤੇ ਸੂਟਾਂ ਦਾ ਲਾਹਾ ਜਿਹੜਾ ਸਾਰੀਆਂ ਭੈਣਾਂ ਲੈ ਸਕਣ। 599 ਰੁਪਇਆਂ ਦੇ ਵਿੱਚ ਸ਼ਰਟ ਕਾਟਨ ਦੀ ਰਹੇਗੀ ਪ੍ਰਿੰਟਡ, ਨੈਕ ਦੇ ਉੱਪਰ ਐਮਬ੍ਰਾਇਡਰੀ ਤੇ ਦੁਪੱਟਾ ਵੀ ਕਾਟਨ ਦੇ ਵਿੱਚ ਰਹੂਗਾ ਪ੍ਰਿੰਟਡ, ਬਾਟਮ ਵੀ ਪ੍ਰਿੰਟਡ ਰਹੂਗੀ ਕਾਟਨ ਦੇ ਵਿੱਚ। ਪ੍ਰੀਮੀਅਮ ਕਲੈਕਸ਼ਨ ਹੈ, ਫੈਬਰਿਕ ਵੀ ਤੁਹਾਨੂੰ ਪੂਰਾ ਖੁੱਲ੍ਹਾ ਡੁੱਲ੍ਹਾ ਮਿਲੇਗਾ ਇਹਦੇ ਵਿੱਚ। ਕਲਰ ਤੇ ਪ੍ਰਿੰਟ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਨੇ। ਕੋਈ ਵੀ ਕਲਰ ਤੇ ਪ੍ਰਿੰਟ ਤੁਸੀਂ ਆਪਣੇ ਲਈ ਚੂਜ਼ ਕਰ ਸਕਦੇ ਹੋ, ਆਪਣੇ ਬਜਟ ਦੇ ਅਕੋਰਡਿੰਗ ਕੋਈ ਵੀ ਸੂਟ ਤੁਸੀਂ ਬੁੱਕ ਕਰ ਸਕਦੇ ਹੋ। ਬਹੁਤ ਸਾਰੀਆਂ ਭੈਣਾਂ ਹਰ ਰੋਜ਼ ਆਪਣੇ ਕੋਲ ਸੂਟਾਂ ਦੇ ਆਰਡਰ ਕਰਦੀਆਂ ਤੇ ਤੁਸੀਂ ਵੀ ਜੇਕਰ ਤੁਹਾਨੂੰ ਕੋਈ ਸੂਟ ਪਸੰਦ ਆ ਤਾਂ ਜਲਦੀ ਜਲਦੀ ਆਪਣਾ ਆਰਡਰ ਹੈ ਜਿਹੜਾ ਉਹ ਬੁੱਕ ਕਰ ਲਿਓ। ਬੁੱਕ ਕਰਨ ਲਈ ਨੰਬਰ ਆਪਣਾ ਸਕਰੀਨ ਦੇ ਉੱਪਰ ਚੱਲ ਰਿਹਾ। ਬਹੁਤ ਹੀ ਸੋਹਣੀਆਂ ਪ੍ਰਿੰਟਾਂ ਦੇ ਵਿੱਚ, ਛੋਟੀਆਂ ਵੱਡੀਆਂ ਪ੍ਰਿੰਟਾਂ ਇਹਦੇ ਵਿੱਚ ਸਾਰੀਆਂ ਆਣਗੀਆਂ। ਨੈਕ ਦੇ ਉੱਪਰ ਪੋਟਲੀ ਬਟਨ ਦੇ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਸੂਟ ਪਹਿਨੇ ਹੋਏ ਬਹੁਤ ਹੀ ਸੋਹਣੇ ਲੱਗਦੇ ਆ, ਇਹਦੇ ਵਿੱਚ ਲੁੱਕ ਬਹੁਤ ਜ਼ਿਆਦਾ ਸੋਹਣੀ ਬਣ ਕੇ ਆਉਂਦੀ ਆ। ਸਿੰਪਲ ਦੇ ਸਿੰਪਲ ਇਹਨਾਂ ਨੂੰ ਤੁਸੀਂ ਘਰ ਵੇਅਰ ਕਰ ਸਕਦੇ ਹੋ, ਬਾਹਰ ਵੇਅਰ ਕਰ ਸਕਦੇ ਹੋ। ਸ਼ਰਟ ਰਿਓਨ ਕਾਟਨ ਦੀ ਆਏਗੀ ਬੜੇ ਪਨੇ ਦੇ ਵਿੱਚ 2 ਮੀਟਰ, ਬਾਟਮ ਕੈਮਰਿਕ ਕਾਟਨ ਦੇ ਵਿੱਚ ਰਹੂਗੀ 2 ਮੀਟਰ। ਦੁਪੱਟਾ ਕੋਟਾ ਚੈੱਕ ਦੇ ਵਿੱਚ ਪੂਰਾ ਖੁੱਲ੍ਹਾ ਡੁੱਲ੍ਹਾ 2.5 ਮੀਟਰ ਦਾ ਤੁਹਾਨੂੰ ਇਹਦੇ ਵਿੱਚ ਦੁਪੱਟਾ ਮਿਲੂਗਾ। ਬਾਟਮ ਹੈ ਚਿਕਨ ਦੇ ਵਿੱਚ ਰਹੂਗੀ, ਚਿਕਨ ਦੇ ਵਿੱਚ ਜਾਂ ਡਿਜ਼ਾਈਨਰ ਇਹਦੇ ਨਾਲ ਪਲਾਜ਼ੋ ਦਾ ਫੈਬਰਿਕ ਰਹੂਗਾ। ਬੜੇ ਪਨੇ ਦੇ ਵਿੱਚ 2 ਮੀਟਰ ਸ਼ਰਟ ਦਾ ਕੱਪੜਾ ਰਹੂਗਾ ਤੇ ਬਾਟਮ ਵੀ 2 ਮੀਟਰ ਰਹੇਗੀ। ਮਾਰਕੀਟ ਦੇ ਵਿੱਚ ਇਹ ਸੂਟ ਦਾ ਰੇਟ ਹੈ ਜਿਹੜਾ 1300 ਰੁਪਏ, ਆਪਾਂ ਸਪੈਸ਼ਲ ਆਫਰ ਦੇ ਵਿੱਚ ਤੁਹਾਡੇ ਲਈ ਲੈ ਕੇ ਆਏ 999 ਰੁਪਿਆਂ ਦੇ ਵਿੱਚ, 899 ਰੁਪਿਆਂ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਇਹ ਹੈਂਡ ਪੇਂਟਡ ਸੂਟ ਰਹਿਣਗੇ, ਕਾਟਨ ਦੇ ਸੂਟ ਹੈ, ਪਿਓਰ ਸ਼ਿਫੋਨ ਦਾ ਇਹਦੇ ਨਾਲ ਦੁਪੱਟਾ ਰਹੂਗਾ ਹੈਂਡ ਪੇਂਟ ਵਾਲਾ। ਇਹਦੇ ਵਿੱਚ ਤੁਹਾਨੂੰ ਸ਼ਰਟ, ਬਾਟਮ ਤੇ ਜਿਹੜਾ ਦੁਪੱਟੇ ਦਾ ਫੈਬਰਿਕ ਆ ਉਹ 2.5-2.5 ਮੀਟਰ ਮਿਲੂਗਾ। ਫ੍ਰੀ ਸ਼ਿਪਿੰਗ ਰਹੂਗੀ 999 ਰੁਪਿਆਂ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਇਹ ਪਿਓਰ ਟੈਬੀ ਲਾਈਨਿੰਗ ਦੇ ਵਿੱਚ ਸੂਟ ਰਹਿਣਗੇ, 2.5 ਮੀਟਰ ਸ਼ਰਟ ਦਾ ਕੱਪੜਾ ਰਹੂਗਾ, ਬਾਟਮ ਪਿਓਰ ਉਪਾੜਾ ਸਿਲਕ ਦੀ ਆਏਗੀ ਤੇ ਦੁਪੱਟਾ ਵੀ ਪਿਓਰ ਟੈਬੀ ਵਿਸਕੋਸ ਦੇ ਵਿੱਚ ਆਊਗਾ। 1550 ਰੁਪਏ ਦਾ ਫ੍ਰੀ ਸ਼ਿਪਿੰਗ ਦੇ ਨਾਲ ਰੇਟ ਰਹੂਗਾ। ਇਹ ਵਾਲੇ ਜਿਹੜੇ ਸੂਟ ਨੇ ਚਿਨੌਨ ਦੇ ਵਿੱਚ ਆਉਣਗੇ, ਟਾਈ ਐਂਡ ਡਾਈ ਸ਼ਰਟ ਰਹੂਗੀ 2.5 ਮੀਟਰ, ਬਾਟਮ ਉਪਾੜਾ ਸਿਲਕ ਦੀ, ਦੁਪੱਟਾ ਵੀ ਪਿਓਰ ਚਿਨੌਨ ਦੇ ਵਿੱਚ ਰਹੂਗਾ। 1550 ਰੁਪਏ ਫ੍ਰੀ ਸ਼ਿਪਿੰਗ ਦੇ ਨਾਲ ਇਹ ਵਾਲੇ ਸੂਟ ਆ ਜਿਹੜੇ ਤੁਸੀਂ ਲੈ ਸਕਦੇ ਹੋ। ਹੈਂਡ ਬਲੌਕ ਪ੍ਰਿੰਟਿੰਗ ਦੇ ਵਿੱਚ ਕਾਟਨ ਦੇ ਸੂਟ ਆਏ ਆ, ਗੋਟਾ ਪੱਟੀ ਨੈਕ ਦੇ ਉੱਪਰ ਐਮਬ੍ਰਾਇਡਰੀ ਕੀਤੀ ਹੋਈ ਹੈ। ਸ਼ਰਟ 100% ਪਿਓਰ ਕਾਟਨ ਹੈ ਤੇ ਬਾਟਮ ਵੀ ਕਾਟਨ ਦੀ ਰਹੇਗੀ, ਦੁਪੱਟਾ ਮਲਮਲ ਦਾ ਰਹੇਗਾ। ਸਾਰੇ ਜਿਹੜੀ ਹੈਗੀ ਇਹਦੀ ਕੱਟ 2.5-2.5 ਮੀਟਰ ਮਿਲੇਗੀ 1300 ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਨੈਕ ਦੇ ਉੱਪਰ embroidery, hand block printed cotton ਦੀ ਸ਼ਰਟ ਤੇ ਗੋਟਾ ਪੱਟੀ ਦਾ ਉੱਪਰ ਸਾਰਾ ਨੈਕ ਦੇ ਉੱਪਰ ਕੰਮ ਕੀਤਾ ਹੋਇਆ। ਬਹੁਤ ਹੀ ਸੋਹਣੇ ਕਲਰ ਹੈ ਇਹਦੇ ਵਿੱਚ, ਲਾਈਟ ਡਾਰਕ ਸਾਰੇ ਕਲਰ ਮਿਲ ਜਾਣਗੇ, ਇੱਕ ਤੋਂ ਇੱਕ ਜ਼ਿਆਦਾ ਸੋਹਣੇ ਕਲਰ ਹੈ। ਬਲੌਕ ਪ੍ਰਿੰਟਿੰਗ ਦੀ ਜਿਹੜੀ ਡਿਮਾਂਡ ਆ ਉਹ ਗਰਮੀਆਂ ਦੇ ਵਿੱਚ ਹਮੇਸ਼ਾ ਹੀ ਰਹਿੰਦੀ ਹੈ। ਬੜੀ ਪਿਆਰੀ ਲੁੱਕ ਦੇ ਵਿੱਚ ਬਹੁਤ ਹੀ ਸੋਹਣੇ ਕਲਰ ਅਤੇ ਡਿਜ਼ਾਈਨ ਹੈਗੇ ਇਹਦੇ ਵਿੱਚ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰਨਾ ਚਾਹੁੰਦੇ ਹੋ ਤਾਂ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ, ਉਸ ਨੰਬਰ ਤੇ ਜਾ ਕੇ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। 1300 ਰੁਪਿਆਂ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਹੈਂਡ ਬਲੌਕ ਪ੍ਰਿੰਟਿੰਗ ਦੇ ਵਿੱਚ ਨੈਕ ਦੇ ਉੱਪਰ ਐਮਬ੍ਰਾਇਡਰੀ ਗੋਟਾ ਪੱਟੀ ਦੀ, ਪਿਓਰ ਕਾਟਨ ਦੇ ਵਿੱਚ ਬਹੁਤ ਹੀ ਸੋਹਣੇ ਸੂਟ ਹੈ। ਪ੍ਰਿੰਟਡ ਨੈਕ ਦੇ ਉੱਪਰ ਐਮਬ੍ਰਾਇਡਰੀ ਰਹੂਗੀ ਤੇ ਨਾਲ ਚਾਂਪਾ ਲੇਸ ਲੱਗੀ ਹੋਈ ਹੈ। ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣੇ ਹੈ। 2.25 ਮੀਟਰ ਦਾ ਫੈਬਰਿਕ ਤੁਹਾਨੂੰ ਮਿਲੇਗਾ। ਗਲੇਸ ਕਾਟਨ ਦੇ ਵਿੱਚ ਸੂਟ ਆਣਗੇ ਐਮਬ੍ਰਾਇਡਰੀ ਵਾਲੇ, ਬਾਟਮ ਰਿਓਨ ਕਾਟਨ ਦੀ ਆਏਗੀ, ਦੁਪੱਟਾ ਮਸਲੀਨ ਦੇ ਵਿੱਚ ਐਮਬ੍ਰਾਇਡਰੀ ਵਾਲਾ ਹੀ ਰਹੂਗਾ। ਦੁਪੱਟੇ ਦੇ ਉੱਪਰ ਪੱਟੀ ਹੋਈ ਲੱਗੀ ਮਿਲੂਗੀ। 1160 ਰੁਪਿਆਂ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਇਹ ਵੀ ਗਲੇਸ ਕਾਟਨ ਦੇ ਵਿੱਚ ਬੜੀ ਹੀ ਪਿਆਰੇ ਕਲਰ ਹੈ। ਇਹਦੇ ਵਿੱਚ ਦੋ ਕਲਰ ਹੈ, ਦੋਨੋਂ ਦੇ ਦੋਨੋਂ ਕਲਰ ਹੀ ਬਹੁਤ ਹੀ ਜ਼ਿਆਦਾ ਸੋਹਣੇ ਆ। ਇਹ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਪਾਕਿਸਤਾਨੀ, ਪਿਓਰ ਪਾਕਿਸਤਾਨੀ ਕੈਮਰਿਕ ਕਾਟਨ ਦੇ ਵਿੱਚ 1050 ਰੁਪਏ ਦੇ ਵਿੱਚ ਸੂਟ ਰਹੇਗਾ। ਕੱਟ ਵਰਕ ਵਾਲਾ ਕੋਰਾ ਚਿਕਨ ਦੇ ਵਿੱਚ, ਕੋਰਾ ਚਿਕਨ ਦੇ ਵਿੱਚ ਇਹਦਾ ਬਾਟਮ ਦਾ ਫੈਬਰਿਕ ਮਿਲੂ।
ਇਹ ਵਾਲੇ ਜਿਹੜੇ ਸੂਟ ਨੇ, ਇਹ ਪਿਓਰ ਕਾਟਨ ਦੇ ਵਿੱਚ ਆਉਣਗੇ। ਨੈਕ ਦੇ ਉੱਪਰ ਐਮਬ੍ਰਾਇਡਰੀ ਵਰਕ ਕੀਤਾ ਹੋਇਆ ਮਿਲੂਗਾ ਵੀ ਨੈਕ ਦੇ ਵਿੱਚ ਬਹੁਤ ਹੀ ਸੋਹਣੀ ਲੁੱਕ ਦੇ ਵਿੱਚ, ਬਹੁਤ ਸੋਹਣੇ ਕਲਰ, ਨੈਕ ਪੱਟੀ ਦੇ ਨਾਲ ਐਮਬ੍ਰਾਇਡਰੀ ਵਾਲੀ ਨੈਕ ਪੱਟੀ ਮਿਲੂਗੀ। ਪਿਓਰ ਕਾਟਨ ਦਾ ਦੁਪੱਟਾ ਰਹੇਗਾ, ਪਿਓਰ ਕਾਟਨ ਦਾ ਹੀ ਬਾਟਮ ਦਾ ਕੱਪੜਾ ਰਹੇਗਾ। 225 ਇਹਦੇ ਵਿੱਚ ਤੁਹਾਨੂੰ ਸ਼ਰਟ ਮਿਲੇਗੀ, 225 ਹੀ ਦੁਪੱਟਾ ਰਹੂਗਾ ਤੇ 225 ਹੀ ਜਿਹੜਾ ਹੈਗਾ ਬਾਟਮ ਦਾ ਫੈਬਰਿਕ ਰਹੂਗਾ। ਫ੍ਰੀ ਸ਼ਿਪਿੰਗ ਦੇ ਨਾਲ ਸਿਰਫ ਤੇ ਸਿਰਫ 550 ਰੁਪਏ ਦੇ ਵਿੱਚ ਤੁਸੀਂ ਇਹਨਾਂ ਨੂੰ ਘਰ ਵੇਅਰ ਕਰ ਸਕਦੇ ਹੋ, ਬਾਹਰ ਵੇਅਰ ਕਰ ਸਕਦੇ ਹੋ। ਡੇਲੀ ਪਾਉਣ ਲਈ ਬਹੁਤ ਹੀ ਸੋਹਣੇ ਅਤੇ ਸਸਤੇ ਸੂਟ ਆ। ਪ੍ਰਿੰਟ ਤੇ ਕਲਰ ਲਾਜਵਾਬ ਨੇ, ਬਹੁਤ ਹੀ ਸੋਹਣੇ ਪ੍ਰਿੰਟ ਤੇ ਕਲਰ ਹੈਗੇ ਆ ਇਹਦੇ ਵਿੱਚ। ਬਹੁਤ ਹੀ ਪਿਆਰਾ ਫੈਬਰਿਕ, ਡਿਜ਼ਾਈਨ ਤੇ ਕਲਰ ਬਹੁਤ ਜ਼ਿਆਦਾ ਸੋਹਣੇ ਆ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਸੋਹਣੇ ਸੋਹਣੇ ਸੂਟ ਦੇਖਣ ਲਈ। ਬੈਲ ਆਈਕਨ ਦਾ ਬਟਨ ਔਨ we press ਕਰ ਲਿਓ ਤਾਂ ਕਿ ਵੀਡੀਓ ਦੀ ਨੋਟੀਫਿਕੇਸ਼ਨ ਵੀ ਮਿਲਦੀ ਰਹੇ। ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਨਾ ਨਾ ਭੁੱਲਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। Thank you ਜੀ।